ਉੜੀਸਾ ਦੇ ਜੰਗਲਾਂ 'ਚ ਇੱਕ ਕਬੀਲਾ ਹੈ, ਉਹਦਾ ਨਾਂ ਹੈ ਕੰਧ, ਕੰਧਾਂ ਦਾ ਕਬੀਲਾ। ਉਸ ਕਬੀਲੇ ਤੇ ਉਹਨੇ ਇੱਕ ਕਿਤਾਬ ਲਿਖੀ ਹੈ ਛੇ ਸੌ ਪੰਨਿਆਂ ਦੀ, ਉਹਦਾ ਨਾਂ ਹੈ ਅੰਮ੍ਰਿਤ ਸੰਤਾਨ। ਅੰਮ੍ਰਿਤ ਸੰਤਾਨ ਇਸ ਕਰਕੇ ਰੱਖਿਆ ਉਹਨੇ ਇਸ ਕਿਤਾਬ ਦਾ ਨਾਂ ਕਿ ਉਹ ਜਿਹੜੇ ਆਦਿਵਾਸੀ ਨੇ ਜੰਗਲੀ ਕੰਧ, ਉਹ ਕਹਿੰਦੇ ਵੀ ਲੱਖ ਸਾਲ ਪਹਿਲਾਂ ਮਨੁੱਖ ਅਸਮਾਨ ਤੋਂ ਧਰਤੀ ਤੇ ਜਿਵੇਂ ਉਤਰਿਆ ਸੀ, ਅੱਜ ਵੀ ਉਵੇਂ ਦੀ ਉਵੇਂ ਨੇ। ਸਿਵਲਾਈਜੇਸ਼ਨ ਨੇ ਇਹਨਾਂ ਨੂੰ ਵਿਗਾੜਿਆ ਨਹੀਂ। ਉਹ ਕਹਿੰਦਾ ਹੈ ਸਿਵਲਾਈਜੇਸ਼ਨ ਸਾਨੂੰ ਵਿਗਾੜ ਰਹੀ ਹੈ। ਅੰਮ੍ਰਿਤ ਸੰਤਾਨ ਆਏ ਸਾਂ ਅਸੀਂ ਧਰਤੀ ਤੇ, ਕਰਪਟ ਹੋ ਰਹੇ ਹਾਂ ਦਿਨ ਬ ਦਿਨ। ਤੇ ਉਹ ਕਿਹੋ ਜਿਹੇ ਲੋਕ ਨੇ, ਬਸ ਉਹਨਾਂ ਚੋਂ ਛੇ ਸੌ ਪੰਨਿਆਂ ਦੀ ਕਿਤਾਬ ਚੋਂ ਸਿਰਫ ਇੱਕ ਸਾਖੀ ਤੁਹਾਨੂੰ ਸੁਣਾਣੀ ਹੈ। ਗੋਪੀਨਾਥ ਮਹੰਤੀ ਇਹਨਾਂ ਜੰਗਲੀ ਕੰਧਾਂ ਨੂੰ ਪੁੱਛਦਾ ਹੈ ਭਈ ਤੁਸੀਂ ਆਪਣੇ ਬਾਰੇ ਦੱਸੋ, ਲੜਾਈ ਝਗੜਾ ਹੁੰਦਾ ਹੈ ਤਾਂ ਫਿਰ ਥਾਣੇ ਜਾਂਦੇ ਹੋ ਤੁਸੀਂ, ਕਿਵੇਂ ਨਿਬੜਦਾ ਹੈ? ਉਹ ਨਹੀਂ ਜੀ, ਕਹਿੰਦੇ ਸਾਡਾ ਸਰਦਾਰ ਹੁੰਦਾ ਇੱਕ, ਬਸ ਅਸੀਂ ਸਰਦਾਰ ਕੋਲ ਚਲੇ ਜਾਂਦੇ ਹਾਂ, ਉਹ ਦੋਵਾਂ ਧਿਰਾਂ ਨੂੰ ਸੁਣ ਲੈਂਦਾ, ਜੋ ਫੈਸਲਾ ਕਰਦਾ ਉਹ ਅਸੀਂ ਮੰਨ ਲੈਂਦੇ ਹਾਂ। ਸਰਦਾਰ ਕਿਵੇਂ ਚੁਣਿਆ ਜਾਂਦਾ? ਉਹ ਕਹਿੰਦੇ ਚੁਣਿਆ ਥੋੜ੍ਹਾ ਜਾਂਦਾ ਹੈ, ਉਹ ਤਾਂ ਜੱਦੀ ਹੈ, ਹੁਣ ਇਹ ਸਰਦਾਰ ਹੈ, ਉਦੋਂ ਤੋਂ ਬਾਅਦ ਫਿਰ ਇਹਦਾ ਵੱਡਾ ਬੇਟਾ ਸਰਦਾਰ ਹੋਊਗਾ ਸਾਡਾ। ਐਉਂ ਗੱਲਾਂ ਕਰ ਰਹੇ ਸੀ ਤਾਂ ਉਹ ਕਹਿੰਦੇ ਲੋ, ਪਹਾੜੀ ਦੀ ਢਲਾਣ ਤੇ ਬੈਠੇ ਨੇ, ਕਹਿੰਦੇ ਲੋ ਉਹ ਸਰਬੂ ਸਾਡਾ ਸਰਦਾਰ ਉਹ ਆ ਰਿਹਾ। ਜਦੋਂ ਗੋਪੀਨਾਥ ਮਹੰਤੀ ਉਧਰ ਨਿਗਾਹ ਮਾਰਦਾ ਹੈ ਤਾਂ ਇੱਕ ਨੰਗ ਧੜੰਗ ਬੰਦਾ, ਲੰਗੋਟੀ ਪਹਿਨੀ ਹੋਈ ਹੈ, ਹੱਥ 'ਚ ਸੋਟੀ ਹੈ, ਨਾਲ ਇੱਕ ਕੁੱਤਾ ਤੁਰਿਆ ਆ ਰਿਹਾ। ਉਹ ਹੱਸ ਪਿਆ, ਕਹਿੰਦਾ ਇਹ ਸਰਦਾਰ ਹੈ ਤੁਹਾਡਾ? ਉਹ ਕਹਿੰਦੇ ਹੋਰ? ਉਹ ਕਹਿੰਦਾ ਸਰਦਾਰ ਕੋਲ ਹਵੇਲੀ ਹੁੰਦੀ ਹੈ, ਦੌਲਤ ਹੁੰਦੀ ਹੈ, ਘੋੜੀ, ਨੌਕਰ, ਇਹ ਤਾਂ ਤੁਹਾਡੇ ਵਰਗਾ ਕੰਗਲਾ ਜਿਹਾ। ਉਹ ਕੰਧ ਕਹਿੰਦੇ ਹਵੇਲੀ, ਦੌਲਤ, ਘੋੜੀ, ਨੌਕਰ, ਇਹ ਕੀ ਚੀਜ਼ਾਂ ਹੋਈਆਂ? ਹੁਕਮ ਸਭ ਤੋਂ ਵੱਡਾ ਹੁੰਦਾ, ਇਹ ਹਾਕਮ ਹੈ ਸਾਡਾ, ਇਹਦੀ ਬੇਅਦਬੀ ਨਹੀਂ ਕਰਨੀ। ਇੰਨੇ ਨੂੰ ਸਰਦਾਰ ਪਹੁੰਚ ਗਿਆ। ਲੋਕ ਕਹਿੰਦੇ ਬਾਕੀ ਗੱਲਾਂ ਸਾਡੇ ਸਰਦਾਰ ਨੂੰ ਹੀ ਪੁੱਛੋ। ਮਹੰਤੀ ਪੁੱਛਦਾ ਹੈ ਵੀ ਕਦੋਂ ਆਈ ਸੀ ਤੁਹਾਡੇ ਕੋਲ ਸਰਦਾਰੀ? ਉਹ ਕਹਿੰਦਾ ਜੀ ਜਦੋਂ ਧਰਤੀ ਤੇ ਅਸਮਾਨ ਬਣੇ ਸੀ ਉਦੋਂ। ਉਹ ਕਹਿੰਦੇ ਨਹੀਂ ਨਹੀਂ, ਕੋਈ ਇਤਿਹਾਸ ਹੋਊ ਤੁਹਾਡਾ। ਉਹ ਕਹਿੰਦਾ ਦੇਖ ਮੈਂ ਅਸੀਂ ਪੜ੍ਹੇ ਲਿਖੇ ਤਾਂ ਹਾਂ ਨਹੀਂ, ਸਾਨੂੰ ਇਤਿਹਾਸ ਕੁਛ ਨਹੀਂ ਪਤਾ, ਤੇ ਬਸ ਸਾਨੂੰ ਤਾਂ ਇੰਨਾ ਹੀ ਪਤਾ ਵੀ ਹਮੇਸ਼ਾ ਸਾਡੇ ਕੋਲ ਸਰਦਾਰੀ ਰਹੀ ਹੈ। ਕਹਿੰਦੇ ਨਹੀਂ ਵੀ ਥੋੜ੍ਹੀ ਬਹੁਤੀ ਮਤਲਬ ਅੰਦਾਜ਼ਾ ਵੀ ਕਿੱਥੋਂ ਕੁ ਤੱਕ ਜਾਂਦੇ ਹੋ? ਕਹਿੰਦਾ ਬਈ ਜੇ ਅੰਦਾਜ਼ਾ ਹੀ ਪੁੱਛਣਾ ਹੈ ਤਾਂ ਦੁਆਪਰ 'ਚ ਸਾਡੇ ਕੋਲ ਸਰਦਾਰੀ ਹੈਗੀ ਸੀ, ਨਾ ਸੌਰੀ ਤ੍ਰੇਤੇ 'ਚ, ਤ੍ਰੇਤੇ 'ਚ ਸਾਡੇ ਕੋਲ ਸਰਦਾਰੀ ਸੀ। ਉਹ ਕਿਵੇਂ ਹੈ ਜੀ? ਉਹ ਕਹਿੰਦੇ ਵੀ ਸਾਡਾ ਕੰਧਾਂ ਦਾ ਸਰਦਾਰ ਇੱਥੇ ਜੰਗਲ 'ਚ ਰਹਿੰਦਾ ਸੀ ਤੇ ਦੋ ਭਰਾ ਏ, ਨਾਲ ਉਹਨਾਂ ਦੀ ਔਰਤ ਸੀ, ਵੱਡੇ ਦਾ ਨਾਂ ਰਾਮਚੰਦ ਸੀ, ਛੋਟੇ ਦਾ ਨਾਂ ਲక్ష్ਮਣ ਸੀ। ਸਾਡੇ ਸਰਦਾਰ ਕੋਲ ਆ ਕੇ ਕਹਿੰਦੇ ਜੀ ਸਾਡੇ ਘਰ 'ਚ ਕੋਈ ਲੜਾਈ ਝਗੜਾ ਹੋ ਗਿਆ, ਅਸੀਂ ਹੁਣ ਇਕਾਂਤ 'ਚ ਆਏ ਹਾਂ, ਸਾਨੂੰ ਤੁਹਾਡੇ ਜੰਗਲ 'ਚ ਰਹਿਣ ਦੀ ਆਗਿਆ ਮਿਲੇਗੀ? ਸਾਡੇ ਕੰਧਾਂ ਦੇ ਸਰਦਾਰ ਨੇ ਕਿਹਾ ਕਿ ਹਾਂ, ਹੋਰ ਵੀ ਬਥੇਰੇ ਇੱਥੇ ਜੰ- ਜਾਨਵਰ ਰਹੀ ਜਾਂਦੇ ਨੇ, ਬੰਦੇ ਰਹੀ ਜਾਂਦੇ ਨੇ, ਤੁਸੀਂ ਰਹਿ ਜਾਓਗੇ, ਕੋਈ ਗੱਲ ਨਹੀਂ, ਲੇਕਿਨ ਸਾਡੇ ਕੁਛ ਰਸਮ ਰਿਵਾਜ ਨੇ, ਉਹਨਾਂ ਬਾਰੇ ਪਤਾ ਕਰ ਲਿਓ, ਉਹਨਾਂ 'ਚ ਵਿਘਨ ਨਾ ਪਵੇ।
ਆਗਿਆ ਲੈ ਕੇ ਇਹ ਤਿੰਨੇ ਜਣੇ ਜੰਗਲ 'ਚ ਰਹਿਣ ਲੱਗੇ। ਸਰਬੂ ਦੱਸ ਰਿਹਾ ਸਰਦਾਰ, ਇੱਕ ਦਿਨ ਉਦਾਸ ਦੋਵੇਂ ਭਰਾ ਸਾਡੇ ਸਰਦਾਰ ਕੋਲ ਆਏ। ਕਹਿੰਦੇ ਜੀ ਸਾਡੇ ਨਾਲ ਬੁਰੀ ਹੋਈ। ਕੀ ਹੋ ਗਿਆ? ਇੱਥੇ ਧੰਨ ਕੁਬੇਰ ਹੈ ਜੀ ਇੱਕ ਰਾਵਣ, ਉਹ ਸਾਡੀ ਔਰਤ ਚੁੱਕ ਕੇ ਲੈ ਗਿਆ, ਸਾਡੀ ਤੁਸੀਂ ਮਦਦ ਕਰੋ। ਕੰਧਾਂ ਦਾ ਸਰਦਾਰ ਕਹਿੰਦਾ ਕਿ ਅਸੀਂ ਮਦਦ ਕੀ ਕਰੀਏ ਭਲਾ? ਉਹ ਕਹਿੰਦੇ ਜੀ ਲੜਾਈ ਕਰਨੀ ਪਊ ਆਪਾਂ ਨੂੰ। ਕੰਧਾਂ ਦਾ ਸਰਦਾਰ ਕਹਿੰਦਾ ਕਿ ਅਸੀਂ ਕੰਧ ਏਡੇ ਬਹਾਦਰ ਹਾਂ ਕਿ ਇਕੱਲਾ ਇਕੱਲਾ ਕੰਧ ਲਲਕਾਰ ਕੇ ਇੱਕ ਸ਼ੇਰ ਨਾਲ ਟਾਕਰਾ ਕਰਦਾ ਹੈ। ਇਹ ਆਖਦਾ ਕਿ ਮੇਰੀ ਮਦਦ ਕਰਨ ਵਾਸਤੇ ਨਾ ਕੋਈ ਆਵੇ, ਮੈਂ ਬਥੇਰਾ ਇਹਦੇ ਵਾਸਤੇ। ਅਸੀਂ ਇਕੱਲੇ ਇਕੱਲੇ ਐਡੇ ਬਹਾਦਰ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਰਾਜਿਆਂ ਦੇ ਖਿਲਾਫ ਨਹੀਂ ਅਸੀਂ ਕਦੀ ਲੜੇ, ਰਾਜਿਆਂ ਦੇ ਖਿਲਾਫ ਨਹੀਂ ਸਾਨੂੰ ਲੜਨਾ ਆਉਂਦਾ। ਦੋਵੇਂ ਕਹਿੰਦੇ ਕਿ ਹੁਣ ਸਾਡੀ ਸ਼ਰਨ ਆਇਆਂ ਦੀ ਇੱਜ਼ਤ ਨਹੀਂ ਰੱਖੋਗੇ ਤੁਸੀਂ? ਉਹ ਕਹਿੰਦੇ ਚਲੋ ਐਂ ਕਰ ਲੈਂਦੇ ਹਾਂ, ਫਿਰ ਇੱਥੇ ਹੋਰ ਵੀ ਕਬੀਲੇ ਹੈਗੇ, ਆਪਾਂ ਸਾਰਿਆਂ ਦਾ ਇਕੱਠ ਬੁਲਾ ਲੈਂਦੇ ਹਾਂ, ਫਿਰ ਕੀ ਕਹਿੰਦੇ ਨੇ ਆਪਾਂ ਉਹਦੇ ਮੁਤਾਬਕ ਕਰ ਲਾਂਗੇ ਕੁਛ ਕਾਰਵਾਈ। ਬਾਕੀ ਸਰਦਾਰ ਆ ਗਏ, ਇਹ ਗੱਲ ਪੁੱਛੀ ਦੱਸੀ, ਸਾਰੇ ਕਹਿਣ ਲੱਗੇ ਵੀ ਰਾਜਿਆਂ ਦੇ ਖਿਲਾਫ ਅਸੀਂ ਜੰਗ ਲੜਨ ਜਾਣਦੇ ਨਹੀਂ। ਇਹ ਦੋਵੇਂ ਭਰਾ ਕਹਿੰਦੇ ਅਸੀਂ ਜਾਣਦੇ ਹਾਂ, ਅਸੀਂ ਸਿਖਾ ਦਾਂਗੇ, ਰਾਜਿਆਂ ਦੇ ਖਿਲਾਫ ਕਿਵੇਂ ਲੜੀਦਾ ਹੁੰਦਾ ਉਹ ਲੜਾਈ ਸਾਨੂੰ ਲੜਨੀ ਆਉਂਦੀ ਹੈ। ਲੋ ਜੀ ਕਹਿੰਦੇ ਸਿਖਾ ਦਿਓ ਫਿਰ ਅਸੀਂ ਸਿੱਖ ਲਾਂਗੇ। ਜੰਗਲੀ ਕਬੀਲੇ ਸਿੱਖਣ ਲੱਗੇ, ਦੋਵੇਂ ਭਰਾ ਸਿਖਾਉਣ ਲੱਗੇ। ਤੁਸੀਂ ਤਰੀਕਾ ਦੇਖੋ, ਸਟਾਈਲ ਦੇਖੋ, ਯਾਨੀ ਸਾਖੀਆਂ ਕੀ ਚੀਜ਼ ਹੁੰਦੀਆਂ ਨੇ, ਹਜ਼ਾਰਾਂ ਸਾਲਾਂ ਬਾਅਦ ਵੀ ਅਸਰ ਕਿਵੇਂ ਕਰਦੀਆਂ ਨੇ, ਉਹ ਤੁਹਾਨੂੰ ਦੱਸਣ ਲੱਗਿਆ। ਕਹਿੰਦੇ ਜੀ ਬਸ ਫਿਰ ਅਸੀਂ ਸਿੱਖ ਗਏ। ਜਦੋਂ ਰਾਮਚੰਦ ਨੇ ਹੁਕਮ ਕੀਤਾ ਵੀ ਚਲੋ ਵੀ ਚੜ੍ਹਾਈ ਕਰੀਏ, ਅਸੀਂ ਨਿਕਲੇ ਆਪਣੇ ਹਥਿਆਰਾਂ ਸਮੇਤ, ਤਾਂ ਉਹ ਜਿਹੜਾ ਧੰਨ ਕੁਬੇਰ ਸੀ ਉਹਨੇ ਤਾਂ ਜੰਗਲ ਦੇ ਜਾਨਵਰ ਵੀ ਇੰਨੇ ਤੰਗ ਕੀਤੇ ਹੋਏ ਸੀ, ਜੰਗਲੀ ਜਾਨਵਰ ਵੀ ਸਾਡੇ ਨਾਲ ਰਲ ਗਏ ਸੀ। ਉਹ ਕਹਿੰਦੇ ਖੂੰਖਾਰ ਯੁੱਧ ਹੋਇਆ, ਸਾਨੂੰ ਉਮੀਦ ਕੋਈ ਨਹੀਂ ਸੀ ਜਿੱਤ ਜਾਂਗੇ, ਬਸ ਰੱਬ ਦੇ ਭਰੋਸੇ ਅਸੀਂ ਤਾਂ ਹਮਲਾ ਕਰ ਦਿੱਤਾ ਸੀ, ਪਰ ਅਸੀਂ ਧੰਨ ਕੁਬੇਰ ਮਾਰ ਲਿਆ। ਕਮਾਲ ਹੋਈ। ਸਾਡੇ ਕੰਧਾਂ ਦੇ ਸਰਦਾਰ ਨੇ ਰਾਮਚੰਦ ਨੂੰ ਜੱਫੀ ਪਾ ਕੇ ਕਿਹਾ, ਪਹਿਲੋਂ ਤਾਂ ਅਸੀਂ ਤੈਨੂੰ ਸ਼ਰਨਾਰਥੀ ਸਮਝਿਆ ਸੀ ਆਪਣਾ, ਤੂੰ ਜਦੋਂ ਰਹਿਣ ਲੱਗ ਗਿਆ ਉੱਥੇ ਸਾਨੂੰ ਐਉਂ ਲੱਗਾ ਵੀ ਸਾਡੇ ਵਰਗੇ ਹੀ ਹੈ, ਤੂੰ ਸਾਡਾ ਭਰਾ ਹੈ। ਉਹ ਧੰਨ ਕੁਬੇਰ ਮਾਰ ਲਿਆ, ਸਾਨੂੰ ਲੜਨਾ ਸਿਖਾਤਾ, ਤੂੰ ਤਾਂ ਭਗਵਾਨ ਹੈ। ਰਾਮਚੰਦ ਕਹਿੰਦਾ ਨਹੀਂ, ਹਜੇ ਵੀ ਮੈਂ ਤੁਹਾਡਾ ਭਰਾ ਹੀ ਹਾਂ, ਸਾਡਾ ਸਮਾਂ ਖਤਮ ਹੋ ਗਿਆ ਸੰਕਟ ਦਾ, ਅਸੀਂ ਵਾਪਸ ਆਪਣੇ ਦੇਸ਼ ਨੂੰ ਜਾਣਾ, ਹੁਣ ਤੁਹਾਨੂੰ ਜਿੱਤੇ ਹੋਏ ਇਲਾਕੇ ਵੰਡ ਕੇ ਅਸੀਂ ਫਿਰ ਆਪਣੇ ਦੇਸ਼ ਨੂੰ ਪਰਤਾਂਗੇ। ਕੰਧਾਂ ਦਾ ਸਰਦਾਰ ਦੱਸ ਰਿਹਾ ਕਿਉਂਕਿ ਸਭ ਤੋਂ ਵੱਧ ਬਹਾਦਰੀ ਅਸੀਂ ਦਿਖਾਈ ਸੀ, ਸਾਨੂੰ ਸਭ ਤੋਂ ਵੱਧ ਉਪਜਾਊ ਮੈਦਾਨ ਦਿੱਤੇ ਉਹਨਾਂ ਨੇ। ਕਿਸੇ ਨੂੰ ਜੰਗਲ ਦਿੱਤੇ, ਕਿਸੇ ਨੂੰ ਪਹਾੜ ਦਿੱਤੇ, ਕਿਸੇ ਨੂੰ ਸਮੁੰਦਰ ਦਾ ਕਿਨਾਰਾ ਦਿੱਤਾ। ਇਹ ਹੁਣ ਸਾਰੀਆਂ ਚੀਜ਼ਾਂ ਸਾਡੇ 'ਚ ਵੰਡ ਕੇ ਉਹ ਚਲੇ ਗਏ। ਹੁਣ ਲਾਸਟ ਹਿੱਸਾ ਇਸ ਸਾਖੀ ਦਾ, ਕੰਧਾਂ ਦਾ ਸਰਦਾਰ ਦੱਸ ਰਿਹਾ ਕਿ ਅਸੀਂ ਸਮਝਦੇ ਸੀ ਵੀ ਅਸੀਂ ਧੰਨ ਕੁਬੇਰ ਮਾਰ ਲਿਆ। ਧੰਨ ਕੁਬੇਰ ਮਰਦਾ ਨਹੀਂ ਹੁੰਦਾ, ਧੰਨ ਕੁਬੇਰ ਰੂਪ ਵਟਾਉਂਦਾ ਹੁੰਦਾ ਹੈ। ਧੰਨ ਕੁਬੇਰ ਫੇਰ ਪੈਦਾ ਹੋ ਗਿਆ। ਪਹਿਲਾਂ ਉਹਨੇ ਸਾਡੇ ਤੋਂ ਮੈਦਾਨ ਖੋਹੇ, ਅਸੀਂ ਜੰਗਲਾਂ 'ਚ ਆ ਵੜੇ। ਫਿਰ ਉਹਨੇ ਜੰਗਲਾਂ ਦੀ ਕਟਾਈ ਸ਼ੁਰੂ ਕਰ ਦਿੱਤੀ, ਅਸੀਂ ਪਹਾੜਾਂ ਤੇ ਚੜ੍ਹਨ ਲੱਗੇ। ਹਰ ਸਾਲ ਉਹ ਪਹਾੜਾਂ ਤੇ ਸਾਡਾ ਸ਼ਿਕਾਰ ਕਰ ਰਹੇ ਨੇ, ਅਸੀਂ ਹਰ ਸਾਲ ਥੋੜ੍ਹਾ ਜਿਹਾ ਉੱਪਰ ਹੋਰ ਚੜ੍ਹ ਜਾਂਦੇ ਹਾਂ। ਲੋਹੇ ਦੀਆਂ ਪਟੜੀਆਂ ਵਿਛਾ ਕੇ ਧੰਨ ਕੁਬੇਰ ਲੋਹੇ ਦੇ ਇੰਜਣਾਂ 'ਚ ਸਵਾਰ ਹੋ ਕੇ ਸਾਡਾ ਸ਼ਿਕਾਰ ਕਰਨ ਆ ਰਿਹਾ।
ਅਸੀਂ ਉਹੀ ਬਹਾਦਰ ਕੰਧ ਹਾਂ ਅੱਜ ਵੀ ਜਿਹੜੇ ਤ੍ਰੇਤੇ 'ਚ ਹੁੰਦੇ ਸੀ, ਜਿਨ੍ਹਾਂ ਨੇ ਧੰਨ ਕੁਬੇਰ ਮਾਰ ਲਿਆ ਸੀ। ਪਰ ਅੱਜ ਸਾਡੇ ਕੋਲ ਸਾਡਾ ਰਾਮਚੰਦ ਨਹੀਂ ਨਾ ਹੈ, ਸਾਡਾ ਹੀਰੋ ਨਹੀਂ ਹੈ। ਇਹ ਇਹ ਬੱਚਿਓ, ਜਦੋਂ ਗੁਰੂ ਮਹਾਰਾਜ ਦੀ ਥਾਂ ਥਾਂ ਤੇ ਬੇਅਦਬੀ ਹੋਈ, ਲੀਡਰ ਤੋਂ ਬਿਨਾਂ ਹੀ ਦੋ ਲੱਖ ਖਾਲਸਾ ਅੰਮ੍ਰਿਤਸਰ ਜਾ ਜੁੜਿਆ ਸੀ ਇੱਕ ਪਿੰਡ 'ਚ, ਆਪਣੇ ਕੋਲੋਂ ਪੈਸੇ ਖਰਚ ਕੇ, ਕਿਉਂਕਿ ਪਿਆਰ ਕਰਦੇ ਸੀ ਉਹ ਬਾਣੀ ਨੂੰ। ਉਹਨਾਂ ਦਾ ਕੋਈ ਲੀਡਰ ਨਹੀਂ ਸੀ। ਬਿਨਾਂ ਲੀਡਰ ਤੋਂ ਐਡੀ ਜ਼ਬਰਦਸਤ ਗਿਣਤੀ ਖਾਲਸਾ ਪੰਥ ਦੀ, ਕਿਉਂਕਿ ਗੁਰੂ ਚਰਨਾਂ ਨਾਲ ਪ੍ਰੀਤ ਸੀ।